ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਇੱਕ ਗਲਾ, ਸੌਖਾ ਜਿਹਾ ਗਲਾ ਬਣਾਉਣਾ। ਇਹ ਆਪਣੇ ਕੋਲ ਹੈਗੀ ਸ਼ਰਟ ਸਿਲਾਈ ਕੀਤੀ ਹੈ, ਇਹਨਾਂ ਨੇ ਕਫ ਵਾਲੀ ਬਾਂਹ ਤਿਆਰ ਕਰਵਾਈ ਸੀ, ਠੀਕ ਹੈ ਜੀ। ਤੇ ਇਹ ਗਲਾ ਜਿਹੜਾ ਨਾ ਬਹੁਤ ਹੀ ਛੋਟਾ ਪਾਉਂਦੇ ਆ, ਤੇ ਇਦਾਂ ਆਪਾਂ ਇਹਦੇ ਫੱਟੀ ਵਾਲੇ ਗਲੇ ਤਿਆਰ ਕਰਦੇ ਹੁੰਦੇ ਆ। ਇਹ ਹੈਗਾ ਕਢਾਈ ਵਾਲਾ ਸੂਟ, ਤੇ ਇਹਦੇ ਤਾਂ ਕਰਕੇ ਆਪਾਂ ਨੇ ਬਰੀਕ ਫੱਟੀ ਲਗਾਈ ਆ ਇਹ ਵਾਲੀ, ਤੇ ਇੱਥੇ ਇਹਦੇ ਅੰਦਰ ਟਿੱਚ ਬਟਨ ਲਗਾ ਲਾਂਗੇ, ਠੀਕ ਹੈ ਜੀ। ਤੇ ਇਹ ਉੱਪਰਲਾ ਗਲਾ ਬਹੁਤ ਜ਼ਿਆਦਾ ਛੋਟਾ ਪਾਉਂਦੇ ਆ ਪਹਿਲਾਂ ਤੋਂ ਹੀ, ਤੇ ਇਹ ਆਪਣਾ ਇੰਨਾ ਹੀ ਚੌੜਾ ਇਹਨਾਂ ਦਾ ਡੇਢ ਇੰਚ ਦੇ ਹਿਸਾਬ ਨਾਲ ਹੀ ਚੌੜਾ ਬਣਵਾਉਂਦੇ, ਤਿੰਨ ਕੁ ਇੰਚ, ਤੇ ਜਦੋਂ ਆਪਾਂ ਸਿਲਾਈ ਕਰਦੇ ਨੇ ਚਾਰ ਇੰਚ ਚੌੜਾ ਗਲਾ ਹੀ ਪਸੰਦ ਕਰਦੇ ਆ। ਤੇ ਇਹਨਾਂ ਨੇ ਆਪਾਂ ਨੇ ਕਿੱਦਾਂ ਗਲਾ ਬਣਾਉਣਾ, ਬਹੁਤ ਹੀ ਸੌਖਾ ਤਰੀਕੇ ਨਾਲ ਆਪਾਂ ਇਹਦੇ ਉੱਪਰ ਰੇਵ ਲੀਰ ਲਾ ਕੇ ਆਪਾਂ ਕਿਵੇਂ ਪਾਈਪਿੰਗ ਕੱਢਣੀ ਹੈ, ਠੀਕ ਹੈ, ਉਹ ਦੱਸਾਂਗੇ ਅੱਜ ਤੁਹਾਨੂੰ। ਤੇ ਕਿਉਂਕਿ ਆਪਾਂ ਨਾ ਬੁਕਰਮ ਪਾਈ ਹੈ ਇਹਦੇ ਵਿੱਚ, ਤੇ ਉਹ ਜ਼ਿਆਦਾਤਰ ਬੁਕਰਮ ਪਵਾਉਂਦੇ ਵੀ ਨਹੀਂ, ਪਰ ਇਹ ਤੁਹਾਨੂੰ ਮੈਂ ਕਿਹਾ ਵੀ ਤੁਹਾਡੇ ਨਾਲ ਵੀ ਸ਼ੇਅਰ ਕਰਾਂ ਅੱਜ ਵੀ ਇੱਦਾਂ ਵੀ ਆਪਾਂ ਇੱਕ ਗਲਾ ਸੌਖਾ ਜਿਹਾ ਬਣਾ ਸਕਦੇ ਹਾਂ, ਜੇ ਕਿਸੇ ਦਾ ਵੀ ਆਪਾਂ ਬੱਚੇ ਦਾ ਵੀ ਬਣਾਉਣਾ, ਜਾਂ ਕਈ ਵਾਰਾਂ ਕਈ ਨਹੀਂ ਪਾਉਂਦੇ ਹੈ ਨਾ ਬੁਕਰਮ ਵਾਲਾ ਹਾਰਡ ਜਿਹਾ ਗਲਾ, ਤੇ ਫਿਰ ਆਪਾਂ ਇਸ ਤਰੀਕੇ ਨਾਲ ਇਹ ਗਲਾ ਬਣਾ ਕੇ ਪਾ ਸਕਦੇ ਹਾਂ। ਤੇ ਆਪਾਂ ਤੁਹਾਨੂੰ ਦੱਸਦੇ ਇਹਦੇ ਆਪਾਂ ਪਾਈਪਿੰਗ ਜਿਹੜੀ ਕਿਵੇਂ ਲਾਉਣੀ ਹੈ। ਤੇ ਬਸ ਇਹ ਆਪਣਾ ਇੰਨਾ ਇੰਨਾ ਕੀ ਸਿਲਾਈ 'ਚ ਆਉਣਾ ਹੋਰ, ਤੇ ਉਹ ਬਹੁਤ ਹੀ ਬਸ ਇੰਨਾ ਕੀ ਗਲਾ ਉਹ ਪਾਉਂਦੇ ਆ, ਜ਼ਿਆਦਾ ਵੱਡਾ ਨਹੀਂ ਪਾਉਂਦੇ। ਤੇ ਆਪਾਂ ਇਹਦੇ ਉੱਪਰ ਲਾਵਾਂਗੇ ਹੁਣ ਰੇਵ ਲੀਰ, ਪਾਈਪਿੰਗ ਕੱਢਾਂਗੇ, ਕਿਵੇਂ ਲੱਗਦੀ ਹੈ ਉਹ, ਠੀਕ ਹੈ, ਉਹ ਦੱਸਦੇ ਆ। ਤੇ ਆਪਾਂ ਇਹਦੇ ਨਾਲ ਦਾ ਆਪਣਾ ਕੱਪੜਾ ਜਿਹੜਾ ਇਹਦੇ ਨਾਲ ਦਾ ਇਹ ਇਹਦੇ ਵਿੱਚੋਂ ਆਪਾਂ ਰੇਵ ਕੱਪੜਾ ਕੱਟ ਲੈਣਾ, ਠੀਕ ਹੈ। ਜਿਵੇਂ ਆਪਾਂ ਬੈਕ ਗਲੇ ਤੇ ਰੇਵ ਲੀਰ ਲਾਉਣੀ ਹੈ ਨਾ, ਉਹੀ ਚੀਜ਼ ਮਤਲਬ ਕਟਾਈ ਉੱਦਾਂ ਹੀ ਕਰਨੀ ਆਪਾਂ, ਤੇ ਉੱਦਾਂ ਹੀ ਇਹ ਲਗਾਉਣੀ ਹੁੰਦੀ ਹੈ। ਬਸ ਇਹ ਥੋੜ੍ਹੀ ਜਿਹੀ ਆਪਾਂ ਬਾਹਰ ਨੂੰ ਵੀ ਕੋਰ ਕੱਢ ਸਕਦੇ ਹਾਂ ਬਰੀਕ, ਬਿਲਕੁਲ ਰੇਵ ਕਰ ਲੈਣਾ। ਆਹ ਜਿਹੜਾ ਸਿੱਧਾ ਪਾਸਾ ਆਪਣਾ ਇਸ ਤਰ੍ਹਾਂ ਸਿੱਧਾ ਹੋਵੇ, ਠੀਕ ਹੈ ਜੀ। ਇੱਦਾਂ ਆਪਣੀ ਜਿਹੜੀ ਰੇਵ ਲੀਰ ਕਟਿੰਗ ਹੋਣੀ ਹੈ ਇਹ, ਇੱਥੋਂ ਆਪਾਂ ਇਸ ਤਰ੍ਹਾਂ ਹੀ ਕੱਟ ਕਰ ਲੈਣਾ ਸਕਦੇ ਹਾਂ। ਜੇ ਆਪਾਂ ਤੋਂ ਨਹੀਂ ਸੈੱਟ ਆਉਂਦੀ ਨਾ, ਇੱਕ ਵਾਰੀ ਰੇਵ ਕੱਟ ਲਈ ਆਪਾਂ, ਹੁਣ ਇਹਨੂੰ ਇੱਦਾਂ ਆਪਾਂ ਫੋਲਡ ਕਰ ਲਾਂਗੇ, ਠੀਕ ਹੈ ਜੀ। ਫਿਰ ਆਪਾਂ ਨੇ ਇੱਦਾਂ ਹੀ ਰੱਖ ਕੇ ਇਹਨੂੰ ਚੰਗੀ ਤਰ੍ਹਾਂ, ਕਿਉਂਕਿ ਫਿਰ ਆਪਣੀ ਇੱਕੋ ਜਿਹੀ ਕੱਟੀ ਜਾਂਦੀ ਹੈ ਨਾ, ਉਹ ਆਪਾਂ ਤੋਂ ਕਈ ਵਾਰ ਵੱਧ ਘੱਟ ਕੱਟੀ ਜਾਂਦੀ ਹੈ। ਤੇ ਇਸ ਤਰ੍ਹਾਂ ਆਪਾਂ ਜਦੋਂ ਇਹਨੂੰ ਸਾਰੇ ਲੜ ਦੂਰੇ ਕਰ ਲਏ ਆ, ਤੇ ਆਪਾਂ ਨੇ ਬਰਾਬਰ ਕਰ ਲੈਣੇ ਸਾਰੇ, ਠੀਕ ਹੈ ਜੀ। ਇੱਥੋਂ ਆਪਾਂ ਨੇ ਕਰ ਲਏ ਬਰਾਬਰ, ਇਹਦੇ ਹਿਸਾਬ ਨਾਲ ਕੱਟ ਕਰ ਲਏ, ਇੱਦਾਂ ਆਪਾਂ ਨੇ ਕੱਟ ਲਏ, ਠੀਕ ਹੈ। ਪੌਣੇ ਦੋ ਦੋ ਬਸ ਇੰਨੇ ਕਿ ਆਪਾਂ ਨੂੰ ਚਾਹੀਦੀ ਹੁੰਦੀ ਹੈ। ਇਹ ਆਪਣੀ ਲਈ ਜਿਹੜੀ ਕਟਿੰਗ ਹੋ ਗਈ ਹੈ, ਠੀਕ ਹੈ। ਸ਼ੁਰੂ ਕਰ ਲੈਣੀ ਇੱਕ ਸਾਈਡ ਤੋਂ, ਠੀਕ ਹੈ ਜੀ। ਇੱਥੇ ਆਪਾਂ ਥੋੜ੍ਹੀ ਜਿਹੀ ਵਧਾ ਕੇ ਰੱਖਣੀ ਹੈ ਪਹਿਲਾਂ, ਦੋਨੇ ਲੜ ਇਸ ਤਰ੍ਹਾਂ ਬਰਾਬਰ ਕਰ ਲੈਣੇ ਆ। ਤੇ ਆਪਾਂ ਜਿਹੜੀ ਹੈ ਜਿਵੇਂ ਆਪਾਂ ਬੈਕ ਗਲੇ ਤੇ ਲੀਰ ਲਾਉਣੇ ਆ ਨਾ ਬੈਕ ਵਾਲੀ, ਉਸੇ ਤਰ੍ਹਾਂ ਹੀ ਆਪਾਂ ਇੱਥੋਂ ਸ਼ੁਰੂ ਕਰਾਂਗੇ ਇਹਨੂੰ, ਠੀਕ ਹੈ ਜੀ। ਇੱਥੋਂ ਰੱਖ ਕੇ ਆਪਾਂ ਨੇ ਗਲਾਈ ਵਿੱਚ ਇਹਨੂੰ ਲਾਉਣਾ ਸ਼ੁਰੂ ਕਰਨਾ, ਇੱਥੋਂ ਰੱਖ ਕੇ ਇੱਦਾਂ ਹੀ ਆਪਾਂ ਸ਼ੁਰੂ ਕਰ ਲਿਆ, ਠੀਕ ਹੈ। ਅਤੇ ਫਿਰ ਆਪਣੀ ਜਿਹੜੀ ਇਹ ਤੀਰੇ ਵਾਲੀ ਸਿਉਣ ਆ ਨਾ, ਇਹਨੂੰ ਆਪਾਂ ਥੋੜ੍ਹਾ ਜਿਹਾ ਇੱਥੋਂ ਇੱਦਾਂ ਕੱਟ ਕਰ ਲੈਣਾ ਪਿੱਛੇ ਨੂੰ। ਫਿਰ ਆਪਾਂ ਨੇ ਇਹਦੇ ਨਾਲ ਨਾਲ ਉੱਦਾਂ ਹੀ ਦੂਹਰਾ ਕਰਕੇ ਅਤੇ ਇਸ ਤਰ੍ਹਾਂ ਹੀ ਆਪਾਂ ਇਹ ਜਿਹੜੀ ਸਿਉਣ ਲਾਉਣੀ ਹੈ। ਅਤੇ ਇਹ ਇੱਕ ਆਪਾਂ ਧਿਆਨ ਜ਼ਰੂਰ ਰੱਖਣਾ, ਇਹ ਆਪਾਂ ਢਿੱਲੀ ਨਹੀਂ ਰੱਖਣੀ ਜ਼ਿਆਦਾ, ਕਿਉਂਕਿ ਜਿਹੜੀ ਆਪਾਂ ਦੂਜੀ ਲਾਉਣੀ ਆ ਅੰਦਰ ਨੂੰ ਸਾਰੀ ਫੋਲਡ ਕਰਨੀ ਹੁੰਦੀ ਹੈ, ਲਾਗੇ ਉੱਦਾਂ ਵੀ ਜਾਂਦੀ ਹੈ ਵੀ ਸਾਰੀ ਅੰਦਰ ਫੋਲਡ ਹੋ ਜਾਂਦੀ ਹੈ। ਇਹ ਆਪਾਂ ਥੋੜ੍ਹੀ ਜਿਹੀ ਪਾਈਪਿੰਗ ਕੱਢਾਂਗੇ, ਤਾਂ ਕਰਕੇ ਆਪਾਂ ਨੇ ਇਹਨੂੰ ਜ਼ਿਆਦਾ ਲੂਜ਼ ਨਹੀਂ ਲਾਉਣਾ, ਠੀਕ ਹੈ। ਨੋਰਮਲ ਜਿਹੀ ਰੱਖ ਕੇ ਆਪਾਂ ਇਹ ਪਾਈਪਿੰਗ ਲਾਉਣੀ ਹੈ। ਦੋਨੇ ਲੜ ਬਰਾਬਰ ਰੱਖਾਂਗੇ ਇਹ, ਅਤੇ ਇਸੇ ਤਰੀਕੇ ਨਾਲ ਹੀ ਇੱਦਾਂ ਇੱਦਾਂ ਹੀ ਆਪਾਂ ਸਾਰੀ ਇਹ ਲਗਾ ਲੈਣੀ, ਠੀਕ ਹੈ। ਹੁਣ ਆਪਾਂ ਇੱਧਰਲੇ ਸਿਰੇ ਆ ਗਏ ਅਤੇ ਇੱਥੋਂ ਵੀ ਆਪਾਂ ਜਿਵੇਂ ਆਪਾਂ ਉੱਧਰਲੀ ਸਾਈਡ ਸ਼ੁਰੂ ਕੀਤਾ ਉਨੇ ਕੀ ਆਪਾਂ ਇਹ ਰੱਖ ਕੇ ਇੱਦਾਂ ਸਿਲਾਈ ਲਾ ਲਾਂਗੇ। ਇੱਥੋਂ ਆਪਾਂ ਡਬਲ ਕਰ ਲਾਂਗੇ ਥੋੜ੍ਹੀ ਜਿਹੀ, ਠੀਕ ਹੈ। ਹੁਣ ਆਪਾਂ ਇੱਥੋਂ ਹੋ ਗਿਆ ਇੱਦਾਂ ਲੱਗ ਗਈ। ਹੁਣ ਇੱਕ ਵਾਰੀ ਚੈੱਕ ਕਰ ਲਾਂਗੇ ਆਪਾਂ, ਇਹ ਆਪਾਂ ਚਾਰ ਚੁਫੇਰੇ ਇੱਦਾਂ ਲਾ ਲਈ ਹੈ, ਠੀਕ ਹੈ, ਇਸ ਤਰ੍ਹਾਂ। ਹੁਣ ਆਪਾਂ ਇਹ ਜਿਹੜੀ ਹੈ ਜਿਹੜੀ ਢਿੱਲੀ ਨਹੀਂ ਲਾਉਣੀ ਹੁੰਦੀ, ਠੀਕ ਹੈ। ਫਿਰ ਆਪਣੀ ਇਹ ਸਹੀ ਫੋਲਡ ਹੁੰਦੀ ਹੈ, ਸਹੀ ਆਪਣੀ ਜਿਹੜੀ ਹੈ ਰੇਬ ਜਿਹੜਾ ਕੱਪੜਾ ਆਪਾਂ ਇੱਥੇ ਪਾਈਪਿੰਗ ਕੱਢਣੀ ਉਹ ਸਹੀ ਨਿਕਲਦੀ ਹੈ। ਆਪਾਂ ਜ਼ਿਆਦਾ ਇਹਦੇ ਵਿੱਚ ਜਿਹੜਾ ਥੋੜ੍ਹਾ ਜ਼ਿਆਦਾ ਕੱਪੜਾ ਉਹ ਕੱਟ ਕਰਾਂਗੇ ਅਤੇ ਛੋਟੇ ਛੋਟੇ ਕੱਟ ਲਾ ਕੇ ਫਿਰ ਆਪਾਂ ਇਹਨੂੰ ਫੋਲਡ ਕਰਕੇ ਤੁਹਾਨੂੰ ਲਾ ਕੇ ਦਿਖਾਉਣੇ ਆ। ਪਹਿਲਾਂ ਆਪਾਂ ਇੱਥੋਂ ਕਰਾਂਗੇ ਇਹਨੂੰ ਫਾਲਤੂ ਜਿਹੜੀ ਇੰਨੀ ਕੁ ਛੱਡ ਕੇ ਕੱਟ ਕਰ ਲਾਂਗੇ। ਇੱਧਰਲੀ ਸਾਈਡ ਵੀ ਥੋੜ੍ਹੇ ਮੂਹਰੇ ਛੱਡ ਕੇ ਆਪਾਂ ਕੱਟ ਕਰਤਾ। ਹੁਣ ਆਪਾਂ ਇਹਦੇ ਹਾਂਜੀ ਹੁਣ ਆਪਾਂ ਇਹ ਸਿਉਣ ਜਿਹੜੀ ਸਾਰੇ ਕੱਟ ਲਾ ਲਈ, ਠੀਕ ਹੈ। ਵੱਧ ਘੱਟ ਆਪਾਂ ਕੱਪੜਾ ਕੱਟ ਲਿਆ। ਹੁਣ ਇਹਨੂੰ ਆਪਾਂ ਕਿਵੇਂ ਪਾਈਪਿੰਗ ਕੱਢਣੀ ਇਹਦੀ, ਆਹ ਦੇਖੋ। ਹੁਣ ਆਪਣੇ ਇਹ ਕੱਪੜਾ ਜਿਹੜਾ ਇੱਧਰ ਨੂੰ ਫੋਲਡ ਕਰਨਾ, ਠੀਕ ਹੈ।
ਕੀ ਦੀ ਇਹਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ, ਠੀਕ ਹੈ। ਆਹ ਜਿਹੜਾ ਕੱਪੜਾ ਇੱਦਾਂ ਆਪਾਂ ਸਿਲਾਈ ਲਾ ਲਈ, ਇੱਥੇ ਕੱਟ ਕੁੱਟ ਲੱਗੇ ਵੇ ਸਾਰਾ। ਹੁਣ ਆਪਾਂ ਇਹਨੂੰ ਇੱਧਰ ਨੂੰ ਅੰਦਰ ਜਿਹੜਾ ਕੱਪੜਾ ਵਾਧੂ ਇਹਨੂੰ ਅੰਦਰ ਫੋਲਡ ਕਰਾਂਗੇ, ਠੀਕ ਹੈ ਜੀ। ਇੱਦਾਂ ਕਰਕੇ ਅਤੇ ਉੱਪਰੋਂ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਕਰਨਾ, ਠੀਕ ਹੈ। ਇੰਨੀ ਇੰਨੀ ਆਪਾਂ ਜਿਹੜੀ ਇਹ ਪਾਈਪਿੰਗ ਕੱਢਣੀ ਆ। ਆਹ ਕੱਪੜਾ ਜਿਹੜਾ ਮੋੜਨਾ, ਇਹ ਥੋੜ੍ਹਾ ਜਿਹਾ ਟੇਢਾ ਕਰਕੇ ਮੋੜਾਂਗੇ ਤਾਂ ਕਿ ਆਪਣਾ ਜਿਹੜਾ ਕੱਪੜਾ ਬਾਹਰਲੀ ਸਾਈਡ ਦਿਸੇ ਨਾ, ਠੀਕ ਹੈ। ਫਿਰ ਆਪਾਂ ਇੱਦਾਂ ਇਹਨੂੰ ਸ਼ੁਰੂ ਕਰ ਲਾਂਗੇ ਇੱਧਰਲੀ ਸਾਈਡ ਤੋਂ। ਇੱਥੋਂ ਆਪਾਂ ਸਿਲਾਈ ਲਾਉਣੀ ਇਹਦੇ ਨਾਲ ਨਾਲ, ਤੁਹਾਨੂੰ ਲਾ ਕੇ ਦਿਖਾਉਣੇ ਆ। ਜਿਹੜੀ ਆਪਣੀ ਆਹ ਚੀਜ਼ ਹੈ ਪਾਈਪਿੰਗ ਇਹਦੀ, ਇੰਨੀ ਇੰਨੀ ਆਪਾਂ ਪਾਈਪਿੰਗ ਉੱਪਰ ਦਿਖਾਉਣੀ ਹੈ, ਠੀਕ ਹੈ ਜੀ। ਇੱਥੋਂ ਸ਼ੁਰੂ ਕਰ ਲਾਂਗੇ, ਇੱਥੋਂ ਥੋੜ੍ਹੀ ਜਿਹੀ ਡਬਲ ਸਿਲਾਈ ਕਰ ਲਾਂਗੇ, ਠੀਕ ਹੈ। ਫਿਰ ਆਪਾਂ ਜਿਹੜੀ ਆਹ ਸਿਉਣ ਵੱਜੀ ਹੋਈ ਹੈ, ਠੀਕ ਹੈ, ਆਹ ਵਾਲੀ, ਇਹਨੂੰ ਆਪਾਂ ਉੱਪਰ ਨੂੰ ਕਰਨਾ, ਉੱਪਰ ਨੂੰ ਕਰਕੇ ਫਿਰ ਆਪਾਂ ਕੱਪੜਾ ਜਿਹੜਾ ਇਹਦੇ ਉੱਪਰ ਕਰਾਂਗੇ। ਇਸ ਤਰੀਕੇ ਨਾਲ ਆਪਾਂ ਇਹ ਸਾਰੀ ਜਿਹੜੀ ਪਾਈਪਿੰਗ ਕੱਢਣੀ ਹੈ। ਸਿਉਣ ਨੂੰ ਉੱਪਰ ਕਰ ਲੈਣਾ ਅਤੇ ਕੱਪੜਾ ਜਿਹੜਾ ਨੀਚੇ ਨੂੰ ਰੱਖ ਕੇ ਅਤੇ ਇਹਦੇ ਨਾਲ ਨਾਲ ਜਿਹੜੀ ਆਪਾਂ ਬਣਾਉਣੀ ਹੈ ਨਾ ਪਾਈਪਿੰਗ, ਉਹਦੇ ਨਾਲ ਨਾਲ ਆਪਾਂ ਸਿਉਣ ਲਾਉਣੀ, ਠੀਕ ਹੈ। ਤੁਹਾਨੂੰ ਥੋੜ੍ਹੀ ਜਿਹੀ ਲਾ ਕੇ ਫਿਰ ਦਿਖਾਉਣੇ ਆ ਕਿਵੇਂ ਇਹ ਬਣਦੀ ਹੈ। ਅਤੇ ਸੌਖਾ ਜਿਹਾ ਹੀ ਹੈ ਇਹ, ਕੋਈ ਜ਼ਿਆਦਾ ਔਖਾ ਨਹੀਂ। ਆਪਾਂ ਬੱਚਿਆਂ ਦਾ ਗਲਾ ਇੱਦਾਂ ਬਣਾ ਸਕਦੇ ਹਾਂ, ਕਿਉਂਕਿ ਬੁਕਰਮ ਵਾਲਾ ਹਾਰਡ ਬਣ ਜਾਂਦਾ ਨਾ ਥੋੜ੍ਹਾ ਜਿਹਾ, ਐਂ ਜੀ ਕਰੜਾ ਜਿਹਾ ਬਣ ਜਾਂਦਾ ਗਰਮੀ ਵਿੱਚ ਵੀ ਜੇ ਆਪਾਂ ਪਾਉਣੇ ਆ ਜਾਂ ਉੱਦਾਂ। ਅਤੇ ਇਹ ਵਾਲਾ ਜਿਹੜਾ ਗਲਾ ਸਿੰਪਲ ਜਿਹਾ ਬਣ ਜਾਂਦਾ। ਅਤੇ ਇੱਦਾਂ ਨਾਲ ਦੀ ਨਾਲ ਹੀ ਆਪਾਂ ਨੇ ਆਹ ਜਿਹੜੀ ਸਿਉਣ ਉੱਪਰ ਨੂੰ ਰੱਖ ਰੱਖ ਕੇ ਨਾਲ ਹੀ ਫੋਲਡ ਇੱਦਾਂ ਅੰਗੂਠੇ ਨਾਲ ਆਪਾਂ ਫੋਲਡ ਕਰ ਲੈਣਾ ਇਹਨੂੰ ਵਿੱਚ ਅਤੇ ਇੱਦਾਂ ਆਪਾਂ ਇਹਨੂੰ ਮੋੜੀ ਜਾਣਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਹ ਪਾਈਪਿੰਗ ਕੱਢਣੀ ਹੈ। ਇਹ ਆਪਾਂ ਜ਼ਿਆਦਾ ਚੌੜੀ ਵੀ ਕੱਢ ਸਕਦੇ, ਇਦੋਂ ਬਰੀਕ ਵੀ ਕੱਢ ਸਕਦੇ, ਉਹ ਆਪਦੀ ਮਰਜ਼ੀ ਹੈ। ਜਿੰਨੀ ਕੁ ਆਪਾਂ ਥੋੜ੍ਹੀ ਜਿਹੀ ਘੱਟ ਵੀ ਕੱਢ ਸਕਦੇ ਹਾਂ, ਵੱਧ ਵੀ। ਅਤੇ ਇੱਦਾਂ ਇਹਦੇ ਨਾਲ ਦੀ ਨਾਲ ਹੀ ਆਪਾਂ ਸਿਉਣ ਲਾਈ ਜਾਣੀ ਨਾਲੇ, ਅਤੇ ਨਾਲ ਹੀ ਆਪਾਂ ਨੇ ਇਹ ਪਾਈਪਿੰਗ ਜਿਹੜੀ ਬਾਹਰ ਕੱਢਣੀ ਹੈ ਜੀ। ਆਪਾਂ ਜਿਹੜੀ ਪਾਈਪਿੰਗ ਇਹ ਇਸ ਤਰ੍ਹਾਂ ਨਿਕਲਦੀ ਹੈ, ਇਹ ਆਪਣੀ ਕੋਰ ਵਾਂਗੂ ਨਿਕਲਣੀ ਹੈ ਜਿਵੇਂ ਆਪਾਂ ਪਾਈਪਿੰਗ ਕੱਢਦੇ ਹਾਂ। ਅਤੇ ਇਹ ਆਪਣੀ ਸਿਉਣ ਲੱਗ ਗਈ ਹੈ। ਇੱਧਰ ਤਰਪਾਈ ਕਰਨੀ ਕਰ ਸਕਦੇ ਹਾਂ, ਨਹੀਂ ਕਰਨੀ ਤੇ ਆਪਾਂ ਇੱਦਾਂ ਵੀ ਰੱਖ ਸਕਦੇ ਹਾਂ, ਕਿਉਂਕਿ ਸਿਲਾਈ ਲੱਗ ਗਈ ਆਪਣੀ ਨਾਲ ਨਾਲ, ਅਤੇ ਉਹ ਬਿਲਕੁਲ ਨਾਲ ਲਾਉਣੀ ਹੁੰਦੀ ਹੈ ਤਾਂ ਕਿ ਦਿਸੇ ਨਾ, ਠੀਕ ਹੈ। ਆਪਾਂ ਤਾਂ ਜਿਹੜਾ ਕੱਪੜਾ ਹੁੰਦਾ ਨਾ ਜ਼ਿਆਦਾ ਥੋੜ੍ਹਾ ਜਿਹਾ ਕੱਟ ਕਰ ਲਾਂਗੇ ਆਪਾਂ ਇੱਥੋਂ, ਤਾਂ ਕਿ ਆਪਣੀ ਮੋਟੀ ਨਾ ਨਿਕਲੇ ਪਾਈਪਿੰਗ। ਪਾਈਪਿੰਗ ਆਪਾਂ ਜਿਹੜੀ ਬਰੀਕ ਕੱਢੀ ਹੈ ਨਾ ਦੂਜੀ ਸਾਈਡ, ਉੱਧਰ ਫਾਲਤੂ ਥੋੜ੍ਹਾ ਕੱਟ ਦਿੰਦੇ ਹਾਂ ਜ਼ਿਆਦਾ ਜ਼ਿਆਦਾ।
ਠੀਕ ਹੈ, ਇਹ ਆਪਣਾ ਜਿਹੜਾ ਇੱਦਾਂ ਆਪਣੀ ਇਹ ਪਾਈਪਿੰਗ ਲੱਗ ਗਈ। ਠੀਕ ਹੈ, ਆਪਾਂ ਹੁਣ ਇਹ ਗਲਾ ਜਿਹੜਾ ਇਸ ਤਰ੍ਹਾਂ ਤਿਆਰ ਹੋ ਗਿਆ। ਇਹ ਇਹਦੇ ਆਪਾਂ ਇੱਥੇ ਤਰਪਾਈ ਕਰ ਲਾਂਗੇ ਥੋੜ੍ਹੀ ਥੋੜ੍ਹੀ। ਵੈਸੇ ਆਪਣੀ ਸਿਲਾਈ ਲੱਗ ਗਈ ਹੈ ਤੇ ਤੁਸੀਂ ਦੇਖ ਸਕਦੇ ਇੱਦਾਂ ਆਪਣੀ ਬਰੀਕ ਬਰੀਕ ਸਾਰੇ ਪਾਈਪਿੰਗ ਜਿਹੜੀ ਹੈ ਲੱਗ ਚੁੱਕੀ ਹੈ। ਹਾਂਜੀ, ਹੁਣ ਆਪਣਾ ਇਹ ਗਲਾ ਜਿਹੜਾ ਬਣ ਕੇ ਰੈਡੀ ਹੋ ਗਿਆ ਤੇ ਇਹਦੇ ਆਪਾਂ ਇੱਥੇ ਕਰਾਂਗੇ ਤਰਪਾਈ ਥੋੜ੍ਹੀ ਥੋੜ੍ਹੀ। ਠੀਕ ਹੈ ਜੀ, ਤੇ ਹੁਣ ਆਪਾਂ ਇਹ ਜਿਹੜਾ ਇੱਥੇ ਲਾਵਾਂਗੇ ਆਪਾਂ ਟਿੱਚ ਬਟਨ, ਤੇ ਇੱਦਾਂ ਆਪਾਂ ਇਹ ਬਿਨਾ ਬੁਕਰਮ ਦੇ ਗਲਾ ਬਣਾ ਸਕਦੇ ਹਾਂ। ਠੀਕ ਹੈ ਜੀ, ਤੇ ਨਾ ਇਹਦੇ ਵਿੱਚ ਆਪਾਂ ਬੁਕਰਮ ਪਾਈ ਹੈ ਤੇ ਨਾ ਇਹਦੇ ਵਿੱਚ ਆਪਾਂ ਕੋਈ ਡੋਰੀ ਵਗੈਰਾ ਹੋਰ ਕੁਛ ਪਾਈ ਹੈ, ਤੇ ਇੱਦਾਂ ਹੀ ਆਪਾਂ ਨੇ ਇਹ ਪਾਈਪਿੰਗ ਜਿਹੜੀ ਹੈ ਬਰੀਕ ਕੱਢ ਲਈ ਹੈ ਤੇ ਆਪਾਂ ਇਸ ਤੋਂ ਬਰੀਕ ਕੱਢਣੀ, ਇਹ ਤੋਂ ਬਰੀਕ ਵੀ ਆਪਾਂ ਬਣਾ ਸਕਦੇ ਹਾਂ। ਠੀਕ ਹੈ ਜੀ, ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।